ਮੈਮ ਸ਼ਿਕਾਇਤ ਰਹਿੰਦੀ ਤੁਹਾਨੂੰ ਵੀ ਸਾਡੇ ਲਈ ਤਾਂ ਟਾਈਮ ਹੀ ਮੁੱਕ ਗਿਆ ਹੁਣ।
ਹਾਂਜੀ ਨਹੀਂ ਇਹ ਤਾਂ ਗੱਲ ਹੈਗੀ ਆ। ਜਦੋਂ ਕਿਤੇ ਜਾਣਾ ਹੁੰਦਾ ਕਹਿੰਦੇ ਹੁੰਦੇ ਰੈਡੀ ਹੋ ਜਾਓ ਮੈਂ ਆ ਚੱਲਿਆ ਤੇ ਫੇਰ ਕਹਿੰਦੇ ਉਹ ਰਮਨ ਮੈਂ ਬਿਜ਼ੀ ਹੋ ਗਿਆ ਸੀ ਆ ਨਹੀਂ ਹੋਇਆ ਮੀਟਿੰਗ ਸੀ।
ਜਦੋਂ ਅਮਰੀਕਾ ਤੋਂ ਆਉਂਦੇ ਉਦੋਂ ਤਾਂ ਵਾਅਦੇ ਬਹੁਤ ਹੁੰਦੇ ਹੋਣੇ ਵੀ ਆਓ ਤੁਸੀਂ ਇਹੀ ਫਲਾਨੀ ਜਗ੍ਹਾ ਘੁੰਮਣ ਜਾਣਾ ਸੀ ਫਲਾਣੇ ਰਿਸ਼ਤੇਦਾਰ ਦੇ ਕੋਲ ਜਾਣਾ।
ਸੋ ਯਾ ਸਹੀ ਗੱਲ ਆ, ਉਦੋਂ ਤਾਂ ਐਂ ਹੁੰਦਾ ਪਰ ਦੋ ਕੁ ਦਿਨਾਂ ਬਾਅਦ ਬਸ ਫਿਰ ਨਾਰਮਲ ਹੋ ਜਾਂਦੇ ਆ, ਫਿਰ ਬਸ ਉਦਾਂ ਹੀ ਚੱਲਦਾ ਸੀ ਕੰਮ ਕਰਦੇ ਸੀ।
ਮੈਂ ਤਾਂ ਇੱਥੇ ਰੈਸਲਿੰਗ ਕਰਦਾ ਸੀ।
ਅੱਛਾ ਜੀ।
ਅਮਰੀਕਾ ਚਲੇ ਗਏ 94 ਚ ਚਲੇ ਗਏ।
ਅੱਛਾ ਜੀ।
ਇਹ ਧੰਨ ਗੁਰੂ ਨਾਨਕ ਸਾਹਿਬ ਦੀ ਕਿਰਪਾ।
ਕਿੰਨੇ ਕੁ ਸਾਲ ਹੋ ਗਏ ਵਿਆਹ ਨੂੰ ਜੀ?
ਵਿਆਹ ਨੂੰ ਸਾਡੇ ਨੂੰ ਹੋ ਗਏ ਜੀ।
ਦੱਸੋ ਜੀ ਤੁਸੀਂ। ਗੈਸ
ਪੌਟਾ ਚ ਜੇ ਵੀ ਭੁੱਲ ਜਾਂਦਾ।
ਭਾਜੀ ਨੇ ਕਿਹਾ ਵੀ ਮੈਂ ਹੁਣ ਇੰਡੀਆ ਜਾਣਾ ਹੈ। ਤੁਹਾਡਾ ਰਿਐਕਸ਼ਨ ਕੀ ਸੀ ਉਦੋਂ ਪਹਿਲਾਂ ਵੀ ਮੈਂ ਸਿਟੀਜ਼ਨ ਛੱਡ ਕੇ ਚਲੇ ਜਾਣਾ ਬੰਦਾ ਆਉਣ ਜਾਣ ਤਾਂ ਰੱਖਦਾ ਹੀ ਹੈ।
ਹੁਣ ਇਹ ਜਾ ਨਹੀਂ ਪਾਉਂਦੇ ਹੁਣ ਮੈਨੂੰ ਉਧਰੋਂ ਆਉਣਾ ਪੈਂਦਾ ਮੈਨੂੰ ਕੰਮ ਵੀ ਛੱਡਣਾ ਪੈਂਦਾ ਇਹਨਾਂ ਨੂੰ ਮਿਲਣ ਦੀ ਖਾਤਰ ਵੀ ਆਉਣਾ ਪੈਂਦਾ। ਮੈਂ ਯਾ
ਅਮਰੀਕਾ ਵਾਲੇ ਵੀਜ਼ਾ ਨਹੀਂ ਦਿੰਦੇ ਤੁਹਾਨੂੰ ਭਾਜੀ।
ਨਹੀਂ ਦਿੰਦੇ ਨਹੀਂ ਦਿੰਦੇ।
ਹੁਣ ਤਾਂ ਮੈਂ ਮਾਨ ਸਾਹਿਬ ਨੂੰ ਵੀ ਰਿਕੁਐਸਟ ਕਰਨੀ ਹੈ ਕਿ ਵੀਜ਼ਾ
ਕੀ ਕਹਿੰਦੇ ਨੇ ਉਹ? ਹੁਣ ਕੀ ਕਹਿੰਦੇ ਨੇ ਉਹ? ਇੱਥੇ ਫਿਰ ਕਿਸ ਤਰੀਕੇ ਦੇ ਨਾਲ ਲੋਕ ਪਛਾਣਦੇ ਤੁਹਾਨੂੰ ਐਮਐਲਏ ਸਾਹਿਬ ਦੀ ਪਤਨੀ ਆਏ ਕਿਤੇ ਮਾਰਕੀਟ ਗਏ?
ਨਹੀਂ ਮੈਂ ਮਾਰਕੀਟ ਜਾਣੀ ਮੈਂ ਦੱਸਦੀ ਨੀ ਗੀ ਲੋਕਾਂ ਨੂੰ ਤੇ ਮੈਂ ਵੈਸੇ ਹੀ ਜਾ ਕੇ ਉਹਨਾਂ ਨੂੰ ਪੁੱਛਦੀ ਨਹੀਂ ਕਿ ਤੁਹਾਡਾ ਐਮਐਲਏ ਕਿੱਦਾਂ ਦਾ ਸਰਕਾਰ ਅੱਜ ਕੱਲ ਕਿੱਦਾਂ ਕਿੱਦਾਂ ਕੰਮ ਕਰ ਰਹੀ ਹੈ। ਮੈਂ ਆਪ
ਇਹ ਮੈਂ ਕਈ ਵਾਰੀ ਕਹਿ ਦਿੰਦਾ ਵੀ ਚਲੋ ਬਾਜ਼ਾਰ ਜਾਣਾ ਨਾ ਡਰਾਈਵਰ ਲੈ ਜਾਓ ਹਨਾ। ਇਹ ਕਹੂਗੀ ਪਹਿਲਾਂ ਉਹਨਾਂ ਨੂੰ ਕਹੋ ਪ੍ਰਾਈਵੇਟ ਕੱਪੜੇ ਪਾਉਣ।
ਅੱਛਾ ਗਨ ਮੈਂ ਵਰਦੀ ਚ ਨਹੀਂ ਲੈ ਕੇ ਜਾਣੇ।
ਪਤਾ ਨਾ ਲੱਗੇ ਪਤਾ ਲੱਗੇ।
ਹਾਂ।
ਐਮਐਲਏ ਦਾ ਸਟicker ਲਾ ਦੋ।
ਜਦੋਂ ਉਧਰ ਹੋਈਦਾ ਸੀ ਉਦੋਂ ਤਾਂ ਕਹੀਦਾ ਸੀ ਵੀ ਨਹੀਂ ਉਧਰ ਵੀ ਮਾਹੌਲ ਠੀਕ ਨਹੀਂ ਜੇ ਨਹੀਂ ਠੀਕ ਤੇ ਯਾ
ਆਈ ਹੇਟ ਫॉर ਪੋਲਿਟਿਕਸ
ਅੱਛਾ ਤੁਸੀਂ ਤੁਹਾਨੂੰ ਪਸੰਦ ਹੀ ਨਹੀਂ ਸੀ ਪੋਲਿਟਿਕਸ
ਨਹੀਂ ਪਸੰਦ ਸੀ ਆ।
ਨਹੀਂ।
ਹੁਣ ਤਾਂ ਮੈਨੂੰ ਲੱਗਦਾ ਜਿਹੜਾ ਮਾੜਾ ਮੋਟਾ ਨੋਕ ਝੋਕ ਵਾਲਾ ਟਾਈਮ ਵੀ ਨਹੀਂ ਬਚਿਆ ਹੋਣਾ
ਨਹੀਂ।
ਜਾਂ ਉਹ ਵੀ ਜਦੋਂ ਰਾਤ ਨੂੰ ਗੱਲ ਮੈਂ ਕਰਾਂ ਮੈਂ ਹੁਣ ਸੌਣਾ ਵਾ ਰਾਤ ਹੋ ਗਈ ਆ ਹੁਣ ਨਹੀਂ ਲੜਾਈ ਕਰਨੀ।
ਆਪਸ ਦੇ ਵਿੱਚ।
ਸਵੇਰੇ ਉੱਠ ਕੇ ਦਿਨ ਚੜਿਆ ਵਾ ਲੋਕਾਂ ਨਾਲ ਮਿਲਣਾ ਹੁਣ ਤਾਂ ਲੜਾਈ ਕਰਨ ਦਾ ਵੀ ਟਾਈਮ ਨਹੀਂ ਹੁੰਦਾ ਮੋਸਟਲੀ।
ਇਹਦਾ ਜ਼ਿਆਦਾ ਧੰਨਵਾਦ ਕਰਦਾ ਰਹਿੰਦਾ ਮੈਂ ਕਿਉਂਕਿ ਬੱਚਿਆਂ ਨੂੰ ਮਾਂ ਇਕੱਲੀ ਦਾ ਪਾਲਣਾ ਬਹੁਤ ਔਖਾ ਹੁੰਦਾ। ਪਰ ਫਿਰ ਵੀ ਸਟਰਗਲ ਵੀ ਕਰਦੀ ਆ ਕੰਮ ਵੀ ਕਰਦੀ ਆ ਅੱਠ ਅੱਠ ਘੰਟੇ ਉੱਥੇ। ਮਰ ਵੀ ਹਰੇਕ ਨੇ ਜਾਣਾ ਚੱਲ ਵੀ ਰਹਿਣਾ ਵੀ ਇੱਥੇ ਕਿਸੇ ਨੇ ਨਹੀਂ।
ਹੂੰ।
ਤਮੰਨਾ ਕੋਈ ਇਦਾਂ ਦੇ ਕੰਮ ਕਰ ਜਾਈਏ ਲੋਕ ਚੇਤੇ ਕਰੀ ਜਾਣਗੇ।
ਅਮਰੀਕਾ ਦੀ ਸਿਟੀਜ਼ਨਸ਼ਿਪ ਛੱਡ ਕੇ ਪੰਜਾਬ ਦੇ ਉੜਮੁੜ ਟਾਂਡਾ ਤੋਂ ਵਿਧਾਇਕ ਬਣੇ ਜਸਵੀਰ ਸਿੰਘ ਰਾਜਾ ਗਿੱਲ ਹੁਣੀ ਸਾਰੀ ਜ਼ਿੰਦਗੀ ਆਪਣੇ ਹਲਕੇ ਦੇ ਲੋਕਾਂ ਦੇ ਲਈ ਬਿਤਾ ਰਹੇ ਨੇ। ਪਰ ਨਾਲ ਦੀ ਨਾਲ ਪਰਿਵਾਰ ਨੂੰ ਥੋੜਾ ਗਿਲਾ ਰਹਿੰਦਾ ਹੈ ਕਿ ਹੁਣ ਸਾਡੇ ਲਈ ਟਾਈਮ ਘੱਟ ਕੱਢਦੇ ਨੇ। ਤਾਂ ਅੱਜ ਸਾਡੇ ਨਾਲ ਰਾਜਾ ਗਿੱਲ ਜੀ ਔਰ ਉਹਨਾਂ ਦੇ ਵਾਈਫ ਨੇ। ਭਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਤਿ ਸ਼੍ਰੀ ਅਕਾਲ ਮੈਮ। ਠੀਕ ਠਾਕ ਹੋ ਭਾਜੀ?
ਬਹੁਤ ਵਧੀਆ ਬਹੁਤ ਵਧੀਆ। ਪਹਿਲਾਂ ਤਾਂ ਤੇਰਾ ਵੀਰ ਦਾ ਮੇਰੇ ਛੋਟੇ ਦਾ ਧੰਨਵਾਦ। ਸਾਰੇ ਸਰੋਤਿਆਂ ਦਾ ਵੀ ਧੰਨਵਾਦ। ਔਰ ਤੁਹਾਡਾ ਖਾਸ ਕਰ ਧੰਨਵਾਦ ਵੀ ਤੁਸੀਂ ਆਮ ਲੋਕਾਂ ਦੀ ਆਵਾਜ਼ ਲੋਕਾਂ ਤੱਕ ਪਹੁੰਚਾ ਦਿੰਦੇ ਆ।
ਅੱਛਾ ਭਾਜੀ ਮੈਂ ਬੜਾ ਨਿੱਜੀ ਜਿਹਾ ਸਵਾਲ ਹੈ ਬੜਾ ਹਲਕਾ ਫੁਲਕਾ ਆਪਾਂ ਚੱਲਦੇ ਨਾਲੇ ਗੱਲਬਾਤ ਕਰਦੇ ਆ ਇਹ ਭਾਜੀ ਕਿੰਨੀ ਕੁ ਦੇਰ ਬਾਅਦ ਅੱਜ ਮੈਨੂੰ ਲੱਗਦਾ ਇੰਨਾ ਕੁ ਸਮਾਂ ਬਿਤਾਉਣ ਦਾ ਇਕੱਠਿਆਂ ਟਾਈਮ ਮਿਲਿਆ ਤੁਹਾਨੂੰ
ਠੀਕ ਠੀਕ। ਪੰਜ ਮਹੀਨਿਆਂ ਬਾਅਦ, ਪੰਜ ਛੇ ਮਹੀਨਿਆਂ ਬਾਅਦ।
ਐ ਘੁੰਮਣ ਫਿਰਨ ਦਾ ਜੇ ਫੈਮਿਲੀ ਨਾਲ ਹੂੰ।
ਹਾਂ 12 ਤਰੀਕ ਦੇ ਆਏ ਆ, ਪਰ ਮੈਂ ਅੱਜ ਟਾਈਮ ਦਿੱਤਾ, ਕਿਉਂਕਿ ਬਹੁਤ ਵਾਰੀ ਹੋ ਗਿਆ ਸੀਗਾ, ਕਈ ਵਾਰੀ ਮੈਂ ਕਹਿ ਦੇਣਾ ਸੀ ਭਈ ਮੈਂ ਆ ਰਿਹਾ, ਤੁਸੀਂ ਤਿਆਰ ਹੋ ਜਾਓ।
ਹੂੰ।
ਉਹ ਜਦੋਂ ਘਰੇ ਆਈਦਾ ਕੋਈ ਨਾ ਕੋਈ ਆ ਕੇ ਲੋਕ ਬੈਠੇ ਹੁੰਦੇ ਸੀ ਸੱਜਣ ਮਿੱਤਰ, ਤਾਂ ਫੇਰ ਕਈ ਵਾਰੀ ਗੁੱਸੇ 'ਚ ਕੱਪੜੇ ਕੁੱਪੜੇ ਕਹਿਣਾ ਮੈਂ ਨਹੀਂ ਹੁਣ ਤਿਆਰ ਹੋਣਾ, ਤਾਂ ਮੈਂ ਠੀਕ ਹੈ।
ਅੱਛਾ ਮੈਮ ਸ਼ਿਕਾਇਤ ਰਹਿੰਦੀ ਤੁਹਾਨੂੰ ਵੀ ਸਾਡੇ ਲਈ ਤਾਂ ਟਾਈਮ ਹੀ ਮੁੱਕ ਗਿਆ ਹੁਣ
ਹਾਂਜੀ ਨਹੀਂ ਇਹ ਤਾਂ ਗੱਲ ਹੈਗੀ ਆ। ਜਦੋਂ ਕਿਤੇ ਜਾਣਾ ਹੁੰਦਾ ਕਹਿੰਦੇ ਹੁੰਦੇ ਰੈਡੀ ਹੋ ਜਾਓ ਮੈਂ ਆ ਚੱਲਿਆ ਤੇ ਫੇਰ ਕਹਿੰਦੇ ਉਹ ਰਮਨ ਮੈਂ ਬਿਜ਼ੀ ਹੋ ਗਿਆ ਸੀ ਆ ਨਹੀਂ ਹੋਇਆ ਮੀਟਿੰਗ ਸੀ। ਤੋ ਥੋੜਾ ਜਿਹਾ ਹੁੰਦਾ ਵਾ ਪਰ ਫਿਰ ਕਹੀਦਾ ਵੀ ਲੋਕਾਂ ਨੇ ਚੁਣਿਆ ਸਾਨੂੰ ਰਾਈਟ ਅਸੀਂ ਉਹਨਾਂ ਦੇ ਕੰਮ ਵੀ ਕਰਨੇ ਸਾਡੀ ਉਹ ਵੀ ਫੈਮਿਲੀ ਹੈ ਇੱਕ। ਮੈਂ ਇਕੱਲੀ ਆ ਤੇ ਉਹ ਕਿੰਨੇ ਜਣੇ ਦੀਆਂ ਇਹਨਾਂ ਤੋਂ ਆਸਾਂ ਉਮੀਦਾਂ ਵਾ। ਸੋ ਫਿਰ ਮੈਂ ਮੰਨ ਜਾਂਦੀ ਹਾਂ ਕਿ ਫਿਰ ਨੈਕਸਟ ਟਾਈਮ ਲਈ ਪਲੈਨਿੰਗ ਬਣਾ ਲਈਦੀ ਹੈ ਕੋਈ ਨਹੀਂ ਇਸ ਦਿਨ ਚੱਲਾਂਗੇ।
ਅੱਛਾ ਜਦੋਂ ਅਮਰੀਕਾ ਤੋਂ ਆਉਂਦੇ ਉਦੋਂ ਤਾਂ ਵਾਅਦੇ ਬਹੁਤ ਹੁੰਦੇ ਹੋਣੇ ਵੀ ਆਓ ਤੁਸੀਂ ਇਹੀ ਫਲਾਨੀ ਜਗ੍ਹਾ ਘੁੰਮਣ ਜਾਣਾ ਸੀ ਫਲਾਣੇ ਰਿਸ਼ਤੇਦਾਰ ਦੇ ਕੋਲ ਜਾਣਾ।
ਯਾ ਸਹੀ ਗੱਲ ਆ, ਉਦੋਂ ਤਾਂ ਐਂ ਹੁੰਦਾ ਪਰ ਦੋ ਕੁ ਦਿਨਾਂ ਬਾਅਦ ਬਸ ਫਿਰ ਨਾਰਮਲ ਹੋ ਜਾਂਦੇ ਆ, ਫਿਰ ਬਸ ਉਦਾਂ ਹੀ ਚੱਲਦਾ ਸਮੂਥਲੀ ਇਹ ਉਹੀ ਰੂਟੀਨ ਹਾਂਜੀ ਫਿਰ ਨਹੀਂ ਜਾ ਹੁੰਦਾ ਕਿਤੇ ਪਰ ਟਾਈਮ ਬਸ ਨਿਕਲਦਾ ਹੀ ਨਹੀਂਗਾ ਰੀਅਲੀ ਐ ਉੱਥੇ ਜਾਣਾ ਮੀਟਿੰਗ ਆ ਜੇ ਇੱਧਰ ਮੀਟਿੰਗ ਆ ਤਾਂ ਇੱਦਾਂ ਹੀ ਬਿਜ਼ੀ ਰਹਿੰਦਾ ਸਕੇਜਲ ਇਹਨਾਂ ਦਾ।
ਫਿਰ ਉਹੀ routine ਆ ਜਾਂਦੀ ਹੈ ਅੱਛਾ ਭਾਈ ਜਦੋਂ ਹੁਣ ਤੁਸੀਂ ਇੱਥੇ ਹੋ ਸਾਰੀ ਜਨਤਾ ਦੇ ਵਿੱਚ ਸਾਰਾ ਸਾਰਾ ਦਿਨ ਰਹਿਣਾ ਰਾਤ ਤੱਕ ਲੋਕ ਫੋਨ ਕਰੀ ਜਾਂਦੇ ਕੋਈ ਨਾ ਕੋਈ ਕੰਮ ਨੂੰ ਇੱਕ ਪਾਸੇ ਆਪਣਾ ਪਰਿਵਾਰ ਅਮਰੀਕਾ ਦੇ ਵਿੱਚ ਹੈ ਉਹ ਉਸ ਲਾਈਫ ਨੂੰ ਮਿਸ ਕਰਦੇ ਹੋ ਤੁਸੀਂ? ਇੱਧਰ ਜ਼ਿਆਦਾ ਮਜ਼ਾ ਹੈ ਕਿ ਉਹ ਪਹਿਲੀ ਵਾਲੀ ਚੀਜ਼ ਜਦੋਂ ਪਰਿਵਾਰ ਕੋਲ ਸੀਗਾ?
ਨਹੀਂ, ਇਸ ਤਰ੍ਹਾਂ ਜਦੋਂ ਪਰਿਵਾਰ ਦੇਖੋ ਕੋਲ ਹੋਵੇ, ਇਹ ਤਾਂ ਨੋ ਡਾਊਟ ਕਿ ਲਾਈਫ ਡਿਫਰੈਂਟ ਹੀ ਹੁੰਦੀ ਆ। ਉਹ ਤਾਂ ਮਿਸ ਪਾਰਟ ਮੈਂ ਕਰਦਾ ਹੀ ਹਾਂ। ਜਦੋਂ ਇੱਕ ਬਹੁਤ ਵੱਡੀ ਗੱਲ ਹੈ ਕਿ ਇੱਧਰ ਦਿਨ ਹੁੰਦਾ ਤਾਂ ਉੱਧਰ ਰਾਤ, ਜੇ ਇੱਧਰ ਰਾਤ ਤਾਂ ਉੱਧਰ ਦਿਨ,
ਹੂੰ
ਯਾ
ਇਹ ਬੜਾ ਪੰਗਾ ਹੁੰਦਾ। ਤਾਂ ਪਰ ਫਿਰ ਸੋਚੀਦਾ ਕਿ ਜੋ ਪਰਮਾਤਮਾ ਨੂੰ ਚੰਗਾ ਲੱਗਾ ਸ਼ਾਇਦ, ਕਿਉਂਕਿ ਇਹ ਵੀ ਕਰਮਾਂ ਨਾਲ ਸੇਵਾ ਕਰਨੇ ਦਾ ਮੌਕਾ ਮਿਲਦਾ, ਆਮ ਆਮ ਥੋੜ੍ਹਾ ਇਹ ਤਾਂ ਕਹਿ ਲਓ ਵੀ ਸਾਨੂੰ ਨਾਲੀਆਂ ਗਾੜੀਆਂ ਰੋਡਾਂ ਤੋਂ ਚੱਕ ਕੇ ਭਗਵੰਤ ਮਾਨ ਨੇ ਐਮਐਲਏ ਬਣਾਤਾ ਬਾਈ।
ਅੱਛਾ ਉੱਥੇ ਅਮਰੀਕਾ ਦੇ ਵਿੱਚ ਪ- ਕਦੇ ਮੈਮ ਏਦਾਂ ਡਿਸਕਸ ਹੁੰਦਾ ਵੀ ਮੈਂ ਪੰਜਾਬ ਜਾਣਾ ਸਭ ਕੁਝ ਛੱਡ ਕੇ ਚਲਾ ਜਾਣਾ ਇੱਥੋਂ ਉੱਥੇ ਜਾ ਕੇ ਐਮਐਲਏ ਬਣਨਾ ਸਰਦਾਰ ਜੀ ਹੁਣ ਗੱਲ ਕਰਦੇ ਤੁਹਾਡੇ ਨਾਲ?
ਸਰਦਾਰ ਨੇ ਆ ਨਹੀਂ ਇਹ ਜੀ ਤਾਂ ਕੋਈ ਗੱਲ ਨਹੀਂ ਕਰਦੀ। ਹੁਣ ਇੱਥੇ ਪੰਜਾਬ ਦੇ ਲੋਕਾਂ ਨਾਲ ਪਿਆਰ ਆ ਸੋ ਇਹਨਾਂ ਲਈ ਆ ਅਸੀਂ ਹੁਣ ਤਾਂ।
ਉਦੋਂ ਤਾਂ ਅਸੀਂ ਕਹੀਦਾ hate for for
ਹਾਂ ਉਦੋਂ ਤਾਂ ਨਹੀਂ ਏਡਾ ਸੀਗਾ ਜਦੋਂ ਉਧਰ ਹੋਈਦਾ ਸੀ ਉਦੋਂ ਤਾਂ ਕਹੀਦਾ ਸੀ ਵੀ ਨਹੀਂ ਉਧਰ ਵੀ ਮਾਹੌਲ ਠੀਕ ਨਹੀਂ ਜੇ ਨਹੀਂ ਠੀਕ। ਤੇ ਯਾ
I hate for politics.
ਅੱਛਾ ਤੁਸੀਂ ਤੁਹਾਨੂੰ ਪਸੰਦ ਹੀ ਨਹੀਂ ਸੀ ਪੋਲਿਟਿਕਸ
ਨਹੀਂ ਪਸੰਦ ਸੀ ਆ।
ਨਹੀਂ ਨਹੀਂ ਸੀ।
ਉਹ ਪੁਰਾਣੇ ਦਿਨ ਭਾਈ ਚੇਤੇ ਆਉਂਦੇ ਨੇ ਫਿਰ ਜਦੋਂ ਜ਼ੀਰੋ ਤੋਂ ਸ਼ੁਰੂਆਤ ਕਰਕੇ ਅਮਰੀਕਾ ਗਏ ਉੱਥੇ ਜਾ ਕੇ ਬਿਜ਼ਨਸ ਸੈਟਅਪ ਕੀਤਾ ਸਾਰਾ ਉਹ ਉਹ ਦਿਨ ਰਹਿੰਦੇ ਹਮੇਸ਼ਾ ਜ਼ਿਹਨ 'ਚ?
ਦੇਖੋ, ਅਹ,
ਉਹ ਤੇ ਪੰਜ ਦਿਨ ਕੰਮ ਕਰਦੇ ਸੀ ਤੇ
ਮੈਂ ਤਾਂ ਇੱਥੇ ਰੈਸਲਿੰਗ ਕਰਦਾ ਸੀ।
ਅੱਛਾ ਜੀ।
ਅਮਰੀਕਾ ਚਲੇ ਗਏ 94 ਚ ਚਲੇ ਗਏ।
ਅੱਛਾ ਜੀ।
ਇਹ ਧੰਨ ਗੁਰੂ ਨਾਨਕ ਸਾਹਿਬ ਦੀ ਕਿਰਪਾ ਕਿ ਉੱਥੇ ਮੇਰੇ ਤੋਂ ਲੁਕੋਇਆ ਕੋਈ ਨਹੀਂ।
ਹੂੰ।
ਤੁਸੀਂ ਯਕੀਨ ਕਰੋਗੇ ਜਿੱਥੇ ਮੈਂ ਹੁਣ ਘਰ ਚ ਰਹਿੰਦਾ ਮੈਂ ਆਪਣੇ ਹੱਥੀਂ ਤਿੰਨ ਘਰ ਬਣਾ ਚੁੱਕਾ 50 ਸਾਲ ਦੀ ਉਮਰਾਂ 'ਚ।
ਅੱਛਾ ਅੱਛਾ ਜੀ ਠੀਕ ਹੈ।
ਠੀਕ ਹੈ ਨਾ ਹੋਰ ਬੱਚੇ ਮੇਰੇ ਸੈੱਟ ਆ।
ਹਾਂ।
ਉਹਨਾਂ ਤੋਂ ਉਹ ਪਾਸਪੋਰਟ ਆ ਜਿਹਦੀ ਪਾਸਪੋਰਟ ਦੀ ਬੜੀ ਵੈਲਿਊ ਆ ਕਦਰ ਆ।
ਹੂੰ।
ਹਰੇਕ ਏਅਰਪੋਰਟ ਤੇ ਚਲ ਜਾਓ ਸੈਪਰੇਟ ਹੀ ਲਾਈਨ ਹੁੰਦੀ ਪਈ ਅਮਰੀਕਨ ਸਿਟੀਜ਼ਨ ਇੱਧਰ ਦੇ ਠੀਕ ਹੈ ਨਾ।
ਹੂੰ।
ਸੈੱਟ ਆ ਵਧੀਆ ਪੜ੍ਹਾਈ 'ਚ ਵਧੀਆ ਕੋਈ ਕੰਪਲੀਟ ਨਹੀਂ ਆਈ। ਤਾਂ ਇਹਦਾ ਜ਼ਿਆਦਾ ਧੰਨਵਾਦ ਕਰਦਾ ਰਹਿੰਦਾ ਮੈਂ ਕਿਉਂਕਿ ਬੱਚਿਆਂ ਨੂੰ ਮਾਂ ਇਕੱਲੀ ਦਾ ਪਾਲਣਾ ਬਹੁਤ ਔਖਾ ਹੁੰਦਾ।
ਜੀ ਬਿਲਕੁਲ।
ਪਰ ਫਿਰ ਵੀ ਸਟਰਗਲ ਵੀ ਕਰਦੀ ਆ ਕੰਮ ਵੀ ਕਰਦੀ ਆ ਅੱਠ ਅੱਠ ਘੰਟੇ ਉੱਥੇ।
ਕੀ ਬਾਤ ਹੈ।
ਤਾਂ ਵਧੀਆ ਆ ਪਰ ਕਿਉਂਕਿ ਇੱਕ ਤਮੰਨਾ ਸੀ ਨਾ ਅੰਦਰ ਵੀ ਯਾਰ ਜਦੋਂ ਗਏ ਸੀਗੇ ਇੱਕੋ ਹੀ ਹੁੰਦਾ ਸੀ ਕਿ ਜਦੋਂ ਯਾਰ ਚਾਰ ਪੈਸੇ ਹੋਏ ਨਾ ਇੰਡੀਆ ਚਲੇ ਜਾਣਾ। ਉਹ ਪ੍ਰਮਾਤਮਾ ਨੇ ਕਿਤੇ ਲਾਗੇ ਜੇ ਸੁਣ ਲਈ ਉਦੋਂ ਹੋ ਕੇ।
ਅੱਛਾ ਜਦੋਂ ਮੈਂ ਭਾਜੀ ਨੇ ਕਿਹਾ ਵੀ ਮੈਂ ਹੁਣ ਇੰਡੀਆ ਜਾਣਾ ਹੈ ਤੁਹਾਡਾ ਰਿਐਕਸ਼ਨ ਕੀ ਸੀ ਉਦੋਂ ਪਹਿਲਾਂ ਵੀ ਮੈਂ ਸਿਟੀਜ਼ਨ ਛੱਡ ਕੇ ਚਲੇ ਜਾਣਾ ਬੰਦਾ ਆਉਣ ਜਾਣ ਤਾਂ ਰੱਖਦਾ ਹੀ ਹੈ।
ਜਾਂ ਉਦੋਂ ਸਿਟੀਜ਼ਨਸ਼ਿਪ ਛੱਡਣ ਦਾ ਨਹੀਂ ਸੀ ਕੁਛ ਜਦੋਂ ਇਲੈਕਸ਼ਨ 'ਚ ਹੋਏ ਆ ਉਦੋਂ ਸਿਟੀਜ਼ਨਸ਼ਿਪ ਸਾਨੂੰ ਛੱਡਣੀ ਪਈ ਆ। ਨਹੀਂ ਤਾਂ ਜਦੋਂ ਬਿਜ਼ਨਸ ਇੱਥੇ ਲਿਆ ਸੀ ਉਦੋਂ ਸਿਟੀਜ਼ਨਸ਼ਿਪ ਦਾ ਨਹੀਂ ਸੀਗਾ ਉਦੋਂ ਚਲੇ ਜਾਂਦੇ ਸੀਗੇ ਪਰ ਜਦੋਂ ਦੇ ਇਲੈਕਸ਼ਨ 'ਚ 10 ਸਾਲ ਹੋ ਚੱਲੇ ਆ ਪਹਿਲੀਆਂ ਇਲੈਕਸ਼ਨਾਂ 'ਚ ਤੇ ਫਿਰ ਹੋਣਾ ਰਾਈਟ 8-9 ਸਾਲ ਹੋ ਗਏ ਆ ਛੱਡੀ ਨੂੰ।
ਹਾਂ।
ਹੁਣ ਇਹ ਜਾ ਨਹੀਂ ਪਾਉਂਦੇ ਹੁਣ ਮੈਨੂੰ ਉਧਰੋਂ ਆਉਣਾ ਪੈਂਦਾ ਮੈਨੂੰ ਕੰਮ ਵੀ ਛੱਡਣਾ ਪੈਂਦਾ ਇਹਨਾਂ ਨੂੰ ਮਿਲਣ ਦੀ ਖਾਤਰ ਵੀ ਆਉਣਾ ਪੈਂਦਾ ਮੈਂ ਤਾਂ ਯਾ
ਹੁਣ ਤਾਂ ਕਹਿੰਦੇ ਅਮਰੀਕਾ ਵਾਲੇ ਵੀਜ਼ਾ ਨਹੀਂ ਦਿੰਦੇ ਤੁਹਾਨੂੰ ਭਾਜੀ ਕੀ
ਨਹੀਂ ਦਿੰਦੇ ਨਹੀਂ ਦਿੰਦੇ।
ਹੁਣ ਤਾਂ ਮੈਂ ਮਾਨ ਸਾਹਿਬ ਨੂੰ ਵੀ ਰਿਕੁਐਸਟ ਕਰਨੀ ਹੈ ਕਿ ਵੀਜ਼ਾ ਲਵਾਓ
ਕਹਿੰਦੇ ਨੇ ਉਹ? ਹੁਣ ਕੀ ਕਹਿੰਦੇ ਨੇ ਉਹ
ਉਹ ਕਹਿ ਦਿੰਦੇ ਵੀ ਛੱਡੀ ਕਿਉਂ ਉਦੋਂ ਹੈ ਨਾ ਕੋਈ ਨਾ ਕੋਈ ਐਕਸਕਿਊਜ਼ ਲਾ ਇਤਰਾਜ਼ ਲਾ ਦਿੰਦੇ ਆ।
ਉਹ ਕਹਿੰਦੇ ਹੁਣ ਪੋਲੀਟੀਕਲ ਤੁਸੀਂ ਸਾਡੀ ਸਿਟੀਜ਼ਨਸ਼ਿਪ ਕਿਉਂਕਿ ਉਧਰੋਂ ਉਦੋਂ ਸਹੁੰ ਖਵਾਉਂਦੇ ਆ ਰਾਈਟ ਸਾਨੂੰ ਜਦੋਂ ਅਸੀਂ ਸਿਟੀਜ਼ਨਸ਼ਿਪ ਉਧਰਲੀ ਲੈਣੀ ਆ ਨਾ ਸਾਨੂੰ ਸਹੁੰ ਖਵਾਉਂਦੇ ਕਿ ਤੁਸੀਂ ਇੱਥੋਂ ਦੇ ਵਸਨੀਕ ਬਣ ਗਏ ਇੱਥੋਂ ਦੇ ਨਾਗਰਿਕ ਆ ਤੁਸੀਂ ਰਾਈਟ ਤੇ ਵੀ ਇੱਧਰ ਹੀ ਤੁਸੀਂ ਰਹਿਣਾ ਰਾਈਟ ਉਹਨਾਂ ਦਾ ਇਹ ਹੁੰਦਾ ਜਦੋਂ ਅਸੀਂ ਉਧਰਲੇ ਸਿਟੀਜ਼ਨ ਤੇ ਫਿਰ ਉਹ ਮਾਈਂਡ ਕਰਦੇ ਆ ਜਦੋਂ ਅਸੀਂ ਐ ਡ੍ਰੌਪ ਕਰਦੇ ਆ ਨਾ ਉਹ ਕਹਿੰਦੇ ਤੁਸੀਂ ਸਾਨੂੰ ਖੱਜਲ ਖੁਆਰ ਕਰਦੇ ਆ ਇਦੋਂ ਲਾਈਕ ਨਹੀਂ ਕਰਦੇ। ਤੇ ਕਿਨੀ ਉਹੀ ਵਜ੍ਹਾ ਬਣੀ ਆ ਬੜਾ ਮਨ ਦੁਖੀ ਹੋਇਆ ਕਿ
ਚਲੋ ਸਟਰਗਲ ਕਰ ਰਹੇ ਕਦੀ ਨਾ ਕਦੀ ਤਾਂ ਲਗਾਉਣਗੇ।
ਹਾਂ ਕਦੀ ਨਾ ਕਦੀ ਤਾਂ ਲੱਗੇਗਾ। ਅੱਛਾ ਭਾਜੀ ਬੜੀਆਂ ਮੈਂ ਆਪਾਂ ਮੈਂ ਤੁਹਾਨੂੰ ਸ਼ੁਰੂਆਤ 'ਚ ਹੀ ਕਿਹਾ ਵੀ ਆਪਾਂ ਨਿੱਜੀ ਜੀ ਜ਼ਿੰਦਗੀ ਦੀਆਂ ਗੱਲਾਂ ਕਰਾਂਗੇ। ਉਹ ਵਿਆਹ ਕਿਹੜੇ ਸੰਨ 'ਚ ਤੁਹਾਡਾ ਹੁੰਦਾ? ਫਿਰ ਉਸ ਤੋਂ ਬਾਅਦ ਫਿਰ ਤੁਸੀਂ ਕਿੰਨੀ ਦੇਰ ਬਾਅਦ ਅਮਰੀਕਾ ਹੀ ਹੁੰਦੇ ਉਦੋਂ ਜਾਂ ਫਿਰ ਇੱਥੇ ਸੀਗੇ?
ਮੈਂ ਅਮਰੀਕਾ ਹੀ ਹੁੰਦਾ।
ਅਮਰੀਕਾ
ਅੱਛਾ ਜੀ ਮੈਮ ਹੁਣੀ ਵੀ ਉੱਥੇ ਹੀ ਸੀਗੇ?
ਨਹੀਂ ਇਧਰੋਂ ਖੜੇ ਸੀ।
ਅੱਛਾ ਜੀ।
ਹਾਂ।
ਕਿੰਨੇ ਕੁ ਸਾਲ ਹੋ ਗਏ ਵਿਆਹ ਨੂੰ ਜੀ?
ਵਿਆਹ ਨੂੰ ਸਾਡੇ ਨੂੰ ਹੋ ਗਏ ਜੀ।
ਦੱਸੋ ਜੀ ਤੁਸੀਂ। ਗੈਸ
ਪੌਟੈਕਸ ਜੇ ਵੀ ਭੁੱਲ ਜਾਂਦਾ ਵੀ ਕਿੰਨੇ ਸਾਲ।
2004 ਚ ਸਾਡੀ ਮੈਰਿਜ ਹੋਈ ਸੀ।
ਅੱਛਾ ਇਹ ਦੇਖੋ ਮਤਲਬ ਇੰਨਾ ਹੈਂ?
ਹਾਂਜੀ 18 19 ਸਾਲ ਹੋ ਗਏ ਆਹ ਦੇਖ ਲਓ ਆਹ ਪੋਲੀਟੀਕਲ ਹੈ ਜੀ ਦੇਖੋ ਇਹਨਾਂ ਨੂੰ ਯਾਦ ਨਹੀਂ ਨਹੀਂ ਨਹੀਂ
ਨਹੀਂ ਮੈਨੂੰ ਯਾਦ ਹੈ ਉਹਦਾ ਮੈਂ ਕਹਿੰਦਾ ਸੀ ਚਲੋ ਇਹ ਦੱਸੇ ਤਾਂ ਵਧੀਆ।
ਨਹੀਂ ਚਲੋ ਹੁਣ ਜ਼ਿੰਮੇਵਾਰੀ ਜ਼ਿਆਦਾ ਬਣ ਗਈ ਆ ਫੀਡ ਜ਼ਿਆਦਾ ਹੁੰਦਾ ਮਾਈਂਡ ਦੇ ਵਿੱਚ
ਹਾਂ
ਇਹਨਾਂ ਨੂੰ ਉਹ ਸਾਰਾ ਜ਼ਿਆਦਾ ਵੀ ਆਹ ਕੰਮ ਆ ਅੱਜ ਉੱਥੇ ਮੇਰੀ ਮੀਟਿੰਗ ਆ ਜੇ ਮੀਟਿੰਗ ਆ ਇਹ ਜ਼ਿਆਦਾ ਇਹਨਾਂ ਨੂੰ ਜ਼ਿਆਦਾ।
ਸਾਰਾ ਕੁਝ ਬਹੁਤ ਸਾਰੇ ਲੋਕ ਨੇ ਹੈਂ। ਅੱਛਾ ਤੁਸੀਂ ਤੁਸੀਂ ਸੁਜੈਸਟ ਕਰਦੇ ਹੁੰਦੇ ਹੋ ਇੱਕ ਪਾਸੇ ਤੁਸੀਂ ਅਮਰੀਕਨ ਸਿਸਟਮ ਦੇਖਣ ਰਹੇ ਹੋ ਇੱਕ ਪਾਸੇ ਇੱਧਰ ਵਾਲਾ ਸਿਸਟਮ ਵੀ ਤੁਸੀਂ ਦੇਖਿਆ ਹੋਇਆ, ਤਾਂ ਸੁਜੈਸਟ ਕਰਦੇ ਹੁੰਦੇ ਵੀ ਨਹੀਂ ਜੀ ਐ ਕਰਨਾ ਆਪਣੇ ਲੋਕਾਂ ਦੇ ਨਾਲ?
ਯਾ।
ਕਿਸ ਤਰੀਕੇ ਦੇ ਸੁ- ਸੁਝਾਅ ਹੁੰਦੇ ਜੀ ਤੁਹਾਡੇ?
ਜ਼ਰੂਰ। ਮੈਂ ਦੱਸਦੀ ਜਿਵੇਂ ਉੱਥੇ ਅਸੀਂ ਪਾਣੀ ਨੂੰ ਬਚਾਉਂਦੇ ਆ ਰਾਈਟ ਵੀ ਪਾਣੀ ਦਾ ਵੀ ਬਿੱਲ ਆਉਂਦਾ ਬਿਜਲੀ ਦਾ ਬਿੱਲ ਆਉਂਦਾ ਪੀਣ ਵਾਲਾ ਪਾਣੀ ਵੀ ਅਸੀਂ ਮੁੱਲ ਦਾ ਲੈਂਦੇ ਆ ਹਨਾ। ਤੇ ਉੱਥੇ ਅਸੀਂ ਸਰਕਾਰ ਨੂੰ ਟੈਕਸ ਵੀ ਹਰ ਕੋਈ ਦਿੰਦਾ ਹਰ ਕੋਈ ਟੈਕਸ ਕਟਾਉਂਦਾ ਚਾਹੇ ਉਹ ਜਿੰਨੀ ਵੀ ਜੌਬ ਕਰਦਾ 16 ਡਾਲਰ ਲੈ ਰਿਹਾ ਚਾਹੇ ਉਹ 15 ਡਾਲਰ ਲੈ ਰਿਹਾ ਚਾਹੇ ਉਹ 20 ਡਾਲਰ ਲੈ ਰਿਹਾ ਰਾਈਟ ਟੈਕਸ ਦਿੰਦੇ ਆ ਤੇ ਗਵਰਨਮੈਂਟ ਸਾਨੂੰ ਉੱਥੇ ਸਹੂਲਤਾਂ ਵੀ ਦਿੰਦੀ ਆ। ਰਾਈਟ ਉਹ ਮੈਡੀਕਲ ਫ੍ਰੀ ਆ ਬੱਚਿਆਂ ਦੀ ਪਲੱਸ 2 ਤੱਕ ਪੜ੍ਹਾਈ ਫ੍ਰੀ ਇੱਥੇ ਅਸੀਂ ਗਵਰਨਮੈਂਟ ਨੂੰ ਦਿੰਦੇ ਵੀ ਕੁਛ ਨਹੀਂ ਸਰਕਾਰ ਨੂੰ ਦਿੰਦੇ ਵੀ ਕੁਛ ਨਹੀਂ ਗੇ। ਜੇ ਉਹ ਦਿੰਦੇ ਆ ਸਾਨੂੰ ਪਾਣੀ ਫ੍ਰੀ ਕਰਤਾ ਜੇ ਆਟਾ ਦਾਣਾ ਦੀਆਂ ਸਕੀਮਾਂ ਵੀ ਸਾਨੂੰ ਫ੍ਰੀ ਕੀਤੀਆਂ ਤਾਂ ਅਸੀਂ ਉਹ ਨਜਾਇਜ਼ ਫਾਇਦਾ ਕਈ ਵਾਰੀ ਸਾਡੇ ਲੋਕ ਲੈਂਦੇ। ਮੈਨੂੰ ਉਹ ਦੁੱਖ ਹੁੰਦਾ ਕਈ ਵਾਰੀ ਜਦੋਂ ਪਾਣੀ ਮੈਂ ਜਾਨੀ ਡੋਰ ਟੂ ਡੋਰ ਅਸੀਂ ਕੀਤਾ ਜਾਂ ਹੁਣ ਵੀ ਕਿਸੇ ਦੇ ਘਰੇ ਜਾਂਦੇ ਆ ਰਾਈਟ ਤੇ ਸਰਕਾਰੀ ਪਾਣੀ ਉਹ ਵੇਸਟ ਹੋ ਰਿਹਾ। ਉਹ ਉੱਥੇ ਬੜੀ ਦਿਲ ਨੂੰ ਤਕਲੀਫ ਹੁੰਦੀ ਕਿ ਅਸੀਂ ਉੱਥੇ ਪਾਣੀ ਦਾ ਬਿੱਲ ਭਰਦੇ ਆ ਅਸੀਂ ਆਪ ਵੀ ਭਾਂਡੇ ਧੋਣ ਲੱਗੇ ਬਹੁਤ ਥੋੜਾ ਪਾਣੀ ਵਰਤਦੇ ਆ ਵੀ ਸੰਜਮ ਚ ਰਹੀਏ ਰਾਈਟ ਸੰਜਮ ਚ ਪਾਣੀ ਹਰੇਕ ਚੀਜ਼ ਨੂੰ ਵਰਤੋ। ਤੇ ਇੱਥੇ ਸਾਡੇ ਊਂ ਵੀ ਪੰਜਾਬ ਚ ਕਹਿੰਦੇ ਪਾਣੀ ਬਹੁਤ ਜ਼ਿਆਦਾ ਘੱਟ ਆ ਤੇ ਸਾਨੂੰ ਮੈਨੂੰ ਇਹੀ ਆ ਵੀ ਸਾਰਾ ਵੀ ਵਧੀਆ ਅਸੀਂ ਆਪਦੇ ਪੰਜਾਬ ਨੂੰ ਸੰਭਾਲ ਕੇ ਰੱਖੀਏ ਇੱਥੋਂ ਦਾ ਪਾਣੀ ਬਿਜਲੀ ਤਾਂ ਕਿ ਸਾਨੂੰ ਹੁਣ ਗਰਮੀ ਇੰਨੀ ਹੈ ਜਦੋਂ ਲਾਈਟ ਚਲੀ ਜਾਂਦੀ ਕਿੰਨੀ ਪ੍ਰੋਬਲਮ ਹੁੰਦੀ ਹੈ ਰਾਈਟ ਨਿੱਕੇ ਨਿੱਕੇ ਬੱਚੇ ਆ ਅਸੀਂ ਇਹ ਚੀਜ਼ਾਂ ਨੂੰ ਸੇਵ ਕਰੀਏ ਇਹਨੂੰ ਸੰਭਾਲੀਏ।
ਅੱਛਾ ਅੱਛਾ ਤੁਹਾਨੂੰ ਇਹ ਹੁੰਦਾ ਜੀ ਵੀ ਆਪਾਂ ਹੁਣ ਪੰਜਾਬ ਜਾਣਾ ਹੈ ਵੀ ਹਸਬੰਡ ਮੇਰੇ ਐਮਐਲਏ ਨੇ, ਉੱਥੇ ਪੂਰਾ ਟੌਰ ਟੱਪਾ ਹੋਊਗਾ, ਤਾਮਜਾਮ, ਸਿਕਿਉਰਿਟੀ, ਗੱਡੀਆਂ ਅੱਗੇ, ਤੁਸੀਂ ਜਦੋਂ ਜਾਂਦੇ ਹੋ ਬਾਹਰ ਲੋਕੀ ਪਛਾਣਦੇ ਤੁਹਾਨੂੰ? ਕਿਉਂਕਿ ਸਾਲ ਬਾਅਦ ਇੱਕ ਅੱਧੀ ਵਾਰ ਹੀ ਆਉਣਾ ਹੁੰਦਾ, ਤੁਸੀਂ ਇੱਕ ਜਾਂ ਦੋ ਵਾਰ ਆਉਂਦੇ ਹੋਗੇ ਵੱਧ ਤੋਂ ਵੱਧ। ਇੱਥੇ ਫਿਰ ਕਿਸ ਤਰੀਕੇ ਦੇ ਨਾਲ ਲੋਕ ਪਛਾਣਦੇ ਤੁਹਾਨੂੰ, ਐਮਐਲਏ ਸਾਹਿਬ ਦੀ ਪਤਨੀ ਆਏ, ਕਿਤੇ ਮਾਰਕੀਟ ਗਏ?
ਨਹੀਂ ਮੈਂ ਮਾਰਕੀਟ ਜਾਣੀ ਮੈਂ ਦੱਸਦੀ ਨੀ ਗੀ ਲੋਕਾਂ ਨੂੰ ਤੇ ਮੈਂ ਵੈਸੇ ਹੀ ਜਾ ਕੇ ਉਹਨਾਂ ਨੂੰ ਪੁੱਛਦੀ ਨਹੀਂ ਕਿ ਤੁਹਾਡਾ ਐਮਐਲਏ ਕਿੱਦਾਂ ਦਾ ਸਰਕਾਰ ਅੱਜ ਕੱਲ ਕਿੱਦਾਂ ਕਿੱਦਾਂ ਕੰਮ ਕਰ ਰਹੀ ਹੈ। ਮੈਂ ਆਪ ਲੋਕਾਂ ਦੇ ਵਿਊ ਲੈਣੀ ਕਿ ਅਸੀਂ ਕਿੱਥੇ ਸਾਡੇ 'ਚ ਕਮੀ ਆ ਕਿੱਥੇ ਸਾਡੇ 'ਚ ਘਾਟ ਆ ਅਸੀਂ ਉਹ ਪੂਰੀ ਕਰ ਸਕੀਏ ਨਾ। ਫਿਰ ਆ ਕੇ ਮੈਂ ਇਹਨਾਂ ਨੂੰ ਦੱਸਣਾ ਹੁੰਦਾ ਕਿ ਆਹ ਕੰਮ ਉੱਥੇ ਕਰਨ ਵਾਲਾ ਵਾ ਲੋਕੀ ਮੈਡ ਆ ਇਸ ਗੱਲ ਤੋਂ। ਤੇ ਬਾਕੀ ਨਹੀਂ ਮੈਂ ਸਿਕਿਉਰਿਟੀ ਬਿਲਕੁਲ ਨਹੀਂ ਲੈ ਕੇ ਜਾਂਦੀ ਮੇਰਾ ਤਾਂ ਡੋਰ ਵੀ ਖੋਲਦੇ ਹੁੰਦੇ ਮੈਂ ਕਹਿੰਦੀ ਹੁੰਦੀ ਨਹੀਂ ਮੈਂ ਵੀਰ ਜੀ ਮੇਰਾ ਡੋਰ ਨਾ ਖੋਲਿਓ ਵਿੰਡੋ ਮੇਰੀ ਮੈਂ ਆਪੇ ਖੋਲੂੰਗੀ ਮਹਾਰਾਜ ਨੇ ਹੱਥ ਪੈਰ ਸਾਨੂੰ ਦਿੱਤੇ ਅਸੀਂ ਸਲਾਮਤ ਰਹੀਏ।
ਇਹ ਭਾਈ ਮੈਨੂੰ ਲੱਗਦਾ ਇੱਕ ਇੱਕ ਕੈਮਰਾ ਤਾਂ ਘਰੇ ਤੁਹਾਡੇ ਤੋਂ ਲੱਗਾ ਕਮੀਆਂ ਪੇਸ਼ੀਆਂ ਕੱਢਣ ਨੂੰ, ਮੈਂ ਮੈਨੂੰ ਲੱਗਦਾ ਇੱਕ ਮਹੀਨੇ ਸਾਰਾ ਨਿਚੋੜ ਕੱਢ ਜਾਂਦੇ ਹੋਣਗੇ।
ਝੋੜ ਬਿਲਕੁਲ ਬਿਲਕੁਲ। ਇਹ ਮੈਂ ਕਈ ਵਾਰੀ ਕਹਿ ਦਿੰਦਾ ਵੀ ਚਲੋ ਬਾਜ਼ਾਰ ਜਾਣਾ ਡਰਾਈਵਰ ਲੈ ਜਾਓ ਹਨਾ। ਇਹ ਕਹੂਗੀ ਪਹਿਲਾਂ ਉਹਨਾਂ ਨੂੰ ਕਹੋ ਪ੍ਰਾਈਵੇਟ ਕੱਪੜੇ ਪਾਉਣ।
ਅੱਛਾ ਗਨ ਮੈਂ ਵਰਦੀ ਚ ਨਹੀਂ ਲੈ ਕੇ ਜਾਣੇ ਹਾਂ
ਤੇ ਪਤਾ ਨਾ ਲੱਗੇ ਪਤਾ ਲੱਗੇ। ਐਮਐਲਏ ਦਾ ਸਟicker ਲਾ ਦੋ।
ਹਾਂ ਅੱਛਾ
ਪ੍ਰਾਈਵੇਟ ਗੱਡੀ ਘਰ ਵਾਲੀ ਤੇ।
ਦੱਸਣਾ ਨੀ ਗਾ ਅਸੀਂ ਵੀ ਡਾਕਟਰ
ਹਾਂ
ਫਿਰ ਦੱਸਦੇ ਨਹੀਂ ਆ ਮੇਰੇ ਬੱਚੇ ਆਉਂਦੇ ਉਹ ਨਹੀਂ ਕਦੀ ਉਹ ਕਹੇ- ਉਹ ਇਕੱਲਾ ਹੀ ਐਕਟਿਵਾ ਤੇ ਘੁੰਮਦਾ ਹੁੰਦਾ ਕਈ ਵਾਰੀ।
ਦੇ ਜਾਈਏ ਸਪੈਸ਼ਲ ਅਸੀਂ ਦੱਸੀਏ ਉੱਥੇ ਜਾ ਕੇ ਨੇ।
ਮੈਂ ਦੇਖ ਰਿਹਾ ਸੀ ਉਹ ਗੇੜੀ ਤੇ ਗੇੜੀ ਐਕਟਿਵਾ ਦੇ ਉੱਤੇ ਘਰ ਦੇ ਵਿਹੜੇ 'ਚ ਘੁੰਮੀ ਜਾ ਰਹੇ ਸੀ ਕੋ- ਬਿਲਕੁਲ ਨਾਰਮਲ, ਕੋਈ ਇਦਾਂ ਦਾ ਉਹ ਨਹੀਂ ਸੀਗਾ ਤਾਮਾ ਜਮੇ ਵਾਲਾ ਕੰਮ।
ਆ ਬਸ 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 ਬਸ। ਨਹੀਂ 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 ਨਹੀਂ। ਉਹ ਦੱਸ ਜਿੱਦਾਂ ਉਧਰਲੇ ਵੀ ਬੱਚੇ ਆ ਜਿੱਦਾਂ ਵੀ ਸ਼ੋਅ ਅਪ ਜ਼ਿਆਦਾ ਨਹੀਂ ਕਰਦੇ।
ਹੂੰ
ਹਾਂਜੀ ਅਸੀਂ ਨਾਰਮਲ ਪਰਿਵਾਰਾਂ ਦੇ ਵਿੱਚੋਂ ਆ ਜਾਂ
ਕੁਦਰਤੀ ਤਾਂ ਉਹਨਾਂ ਨੂੰ ਹੁੰਦਾ ਕਿ ਅਸੀਂ ਨਹੀਂ ਉਹ ਤਾਂ ਤੁਸੀਂ ਦੇਖਦੇ ਜਿਹੜੇ ਮੇਰੇ ਨਾਲ ਗਨਮੈਨ ਵੀ ਹੁੰਦੇ ਉਹਨਾਂ ਨੂੰ ਐਦਾਂ ਉਹਨਾਂ ਨਾਲ ਘੁਲ ਜਾਂਦੇ ਆ ਵੀ ਜਿੱਦਾਂ ਅਹ, ਪਰਿਵਾਰ ਸਗੋਂ ਤੇ ਬਾਹਰੋਂ ਆਉਂਦੇ ਆ ਮੇਰੇ ਲਈ ਕੋਈ ਨਹੀਂ ਲਿਆਉਂਦੇ ਕੁਛ ਉਹਨਾਂ ਲਈ ਕੁਛ ਨਾ ਕੁਛ ਲੈ ਆਉਂਦੇ ਆ।
ਫੈਮਿਲੀ ਮੈਂਬਰ ਹੀ ਸਮਝਦੇ ਆ।
ਅੱਛਾ ਕਿਆ ਇਹ ਵੀ ਬੜੀ ਚੰਗੀ ਗੱਲ ਹੈ, ਇਹ ਵੀ ਬੜੀ ਚੰਗੀ ਗੱਲ ਹੈ।
ਹਾਂ ਡੈਡੀ ਤੇਰੇ ਨਾਲ ਸਵੇਰ ਤੋਂ ਸ਼ਾਮ ਤੱਕ ਉਹ ਮੈਨੂੰ ਸਿਖਾਉਣਗੇ ਉਲਟਾ।
ਅੱਛਾ।
ਅੱਛਾ ਅੱਛਾ ਭਾਜੀ ਜਿਵੇਂ ਅ, ਤੁਸੀਂ ਬੱਚਿਆਂ ਦੀ ਗੱਲ ਕੀਤੀ ਬੱਚੇ ਵੀ ਉੱਥੇ ਪੜ੍ਹਦੇ ਹਨਾ ਫੈਮਿਲੀ ਤੁਹਾਡੀ ਉੱਥੇ ਰਹਿੰਦੀ ਹੈ। ਫਿਰ ਤੁਸੀਂ ਆਪਣਾ ਕੰਮਕਾਰ ਪਰਿਵਾਰ ਦੇ ਬਹੁਤ ਸਾਰੀਆਂ ਅ, ਲੋੜਾਂ ਹੁੰਦੀਆਂ ਨੇ ਉਹਨਾਂ ਨੂੰ ਕਿਵੇਂ ਐਡਜਸਟ ਕਰਦੇ ਹੋ? ਆਪਣੀ ਨਿੱਜੀ ਜ਼ਿੰਦਗੀ ਨੂੰ ਟਾਈਮ ਦੇ ਪਾਉਂਦੇ ਹੋ ਜਾਂ ਇੱਧਰ ਫਿਰ ਬਿਜ਼ਨਸ ਜਿਹੜਾ ਤੁਹਾਡਾ ਚੱਲਦਾ ਹੈ ਜਾਂ ਪੋਲਿਟਿਕਸ ਕਿਹੜੀ ਚੀਜ਼ ਤੁਹਾਨੂੰ ਲੱਗਦੀ ਹੈ ਵੀ ਦੋਨਾਂ ਤੇ ਹਾਵੀ ਹੋ ਰਹੀ?
ਬਿਜ਼ਨਸ ਇੱਥੇ ਮੇਰਾ ਹੈਗਾ, ਮੇਰਾ ਖਿਆਲ ਹੈ 2.5 ਸਾਲ ਹੋ ਗਏ। ਮੇਰੀ ਟੋਟਲ ਜੇ ਆਵਰਸ ਲਾ ਲਓ ਨਾ ਆਫਿਸ ਦੇ ਉੱਥੇ ਦੇ 10 ਘੰਟੇ ਨਹੀਂ ਬਣਦੇ ਹੋਣੇ।
ਅੱਛਾ।
ਜਾ ਹੀ ਨਹੀਂ ਹੁੰਦਾ। ਅੱਛਾ, ਜੇ ਉੱਥੇ ਵੀ ਜਾਈਦਾ, ਉੱਥੇ ਲੋਕਾਂ ਨੂੰ ਪਤਾ ਨਹੀਂ ਕਿਤੇ ਪਤਾ ਲੱਗ, ਉਹ ਪਹਿਲਾਂ ਕੰਮ ਵਾਲੇ ਖੜੇ ਹੁੰਦੇ ਉੱਥੇ ਆ ਕੇ ਵੀ।
ਹਾਂ ਮਤਲਬ ਉਹ ਉਹ- ਉਹ ਪ੍ਰਭਾਵਿਤ ਹੋ ਰਿਹਾ ਜੀ ਇਸ ਚੀਜ਼ ਦੇ ਵਿੱਚ?
ਨਹੀਂ, ਪ੍ਰਭਾਵਿਤ ਤਾਂ ਹੁੰਦਾ। ਚਲੋ ਬ- ਗੱਲ ਇਹ ਹੈ ਜੀ, ਇੱਛਾ ਆ। ਸਾਡੇ ਗਿਆਨੀ ਕਰਤਾਰ ਸਿੰਘ ਜੀ ਹੋਏ, ਸ਼ਾਇਦ ਤੁਹਾਨੂੰ ਪਤਾ ਹੋਣਾ, ਐਮ ਵੀ ਮੰਤਰੀ ਵੀ।
ਜੀ ਜੀ ਜੀ।
ਅੱਜ ਲੋਕ ਜੋ ਉਹਨਾਂ ਨੂੰ ਯਾਦ ਕਰਦੇ ਆ, ਉਹਨੇ ਘਰ ਲਈ ਨਹੀਂ ਕੁਛ ਕੀਤਾ, ਲੋਕਾਂ ਲਈ ਕੀਤਾ।
ਹੂੰ ਹੂੰ ਹੂੰ, ਬਿਲਕੁਲ ਬਿਲਕੁਲ
ਯਾਦ ਕਰਦੇ ਨਾ, ਮਰ ਵੀ ਹਰੇਕ ਨੇ ਜਾਣਾ, ਚੱਲ ਵੀ ਰਹਿਣਾ ਵੀ ਇੱਥੇ ਕਿਸੇ ਨੇ ਨਹੀਂ।
ਹੂੰ
ਤਮੰਨਾ ਕੋਈ ਇਦਾਂ ਦੇ ਕੰਮ ਕਰ ਜਾਈਏ, ਲੋਕ ਚੇਤੇ ਕਰੀ ਜਾਣਗੇ।
ਹੂੰ ਹੂੰ ਬਿਲਕੁਲ ਹੂੰ, ਅੱਛਾ ਮੈਮ ਇੱਕ ਦਾ ਸਵਾਲ ਹੋਰ ਲਵਾਂਗਾ ਤੁਹਾਨੂੰ ਅ, ਦੋ ਖੂਬੀਆਂ ਕਿਹੜੀਆਂ ਲੱਗਦੀਆਂ ਨੇ ਐਮਐਲਏ ਬਣਨ ਤੋਂ ਪਹਿਲਾਂ ਭਾਜੀ ਹੁਣਾਂ ਦੇ ਵਿੱਚ ਐਮਐਲਏ ਬਣਨ ਤੋਂ ਬਾਅਦ ਕਿਹੜੀਆਂ ਖੂਬੀਆਂ ਲੱਗਦੀਆਂ ਨੇ ਵੀ ਆਹ ਦੋ ਕੰਮ ਬਿਲਕੁਲ ਐ ਜਾਇਜ਼ ਹੋ ਰਹੇ ਵਧੀਆ ਹੋ ਰਹੇ ਨੇ?
ਆ ਤਮੰਨਾ।
ਕੁਛ ਨਹੀਂ ਇਦਾਂ ਹੀ ਸੀਗੇ। ਪਹਿਲਾਂ ਵੀ ਲੋਕਾਂ ਦੀ ਹੈਲਪ ਕਰਦੇ ਸੀਗੇ। ਉੱਥੋਂ ਬੈਠੇ ਵੀ ਇਹਨਾਂ ਨੇ ਕਈ ਸੰਸਥਾ ਚਲਾਈਆਂ ਹੋਈਆਂ ਸੀ ਸਕੂਲ ਦੇ ਵਿੱਚ ਪੈਨਸ਼ਨ ਦੇਣ ਦਾ ਕੰਮ ਰਾਈਟ ਸਰਕਾਰ ਨੇ ਪੈਨਸ਼ਨ ਦੇਣੀ ਹੁੰਦੀ ਸੀ ਪਰ ਇਹਨਾਂ ਨੇ ਆਪਣੇ ਵੱਲੋਂ ਆਪਣੇ ਪਿੰਡ 'ਚ ਪੈਨਸ਼ਨ ਲਾਈਆਂ ਸੀ। ਕਈ ਇਹਨਾਂ ਨੇ ਟੀਚਰ ਰੱਖੇ ਸੀਗੇ ਤੇ ਉਹਨਾਂ ਨੂੰ ਪੇਮੈਂਟ ਕਰਦੇ ਹੁੰਦੇ ਸੀਗੇ। ਸੋ ਸੇਮ ਆ ਮੈਨੂੰ ਤਾਂ ਇਹ ਲੱਗਦਾ ਵੀ ਬਿਜ਼ੀ ਬਹੁਤ ਜ਼ਿਆਦਾ ਹੋ ਗਏ ਨੇ ਹੁਣ।
ਹੂੰ
ਹਾਂ ਅੱਗੇ ਥੋੜਾ ਘੱਟ ਸੀ ਚਲੋ ਸ਼ਾਮ ਨੂੰ ਆ ਜਾਂਦੇ ਸੀ ਅਸੀਂ ਵਾਕ ਕਰ ਲੈਂਦੇ ਸੀ ਪਰ ਹੁਣ ਤਾਂ ਬਹੁਤ ਜ਼ਿਆਦਾ ਬਿਜ਼ੀ ਆ।
ਹੁਣ ਤਾਂ ਮੈਨੂੰ ਲੱਗਦਾ ਜਿਹੜਾ ਮਾੜਾ ਮੋਟਾ ਨੋਕ ਝੋਕ ਵਾਲਾ ਟਾਈਮ ਵੀ ਨਹੀਂ ਬਚਿਆ ਹੋਣਾ ਆਪਸ ਦੇ ਵਿੱਚ।
ਜਾਂ ਉਹ ਵੀ ਜਦੋਂ ਰਾਤ ਨੂੰ ਗੱਲ ਮੈਂ ਕਰਾਂ ਮੈਂ ਹੁਣ ਸੋਣਾ ਵਾ ਰਾਤ ਹੋ ਗਈ ਆ ਹੁਣ ਨਹੀਂ ਲੜਾਈ ਕਰਨੀ। ਸਵੇਰੇ ਉੱਠ ਕੇ ਦਿਨ ਚੜਿਆ ਵਾ ਲੋਕਾਂ ਨਾਲ ਮਿਲਣਾ ਹੁਣ ਤਾਂ ਲੜਾਈ ਕਰਨ ਦਾ ਵੀ ਟਾਈਮ ਨਹੀਂ ਹੁੰਦਾ ਮੋਸਟਲੀ।
ਇਹ ਸਾਰੀਆਂ ਤਬ- ਤਬਦੀਲੀਆਂ ਜ਼ਿੰਦਗੀ ਦੇ ਵਿੱਚ ਆਈਆਂ ਨੇ।
ਹਾਂਜੀ ਇਹ ਆ ਗਈਆਂ ਜਾਂ ਇਹ ਚੇਂਜਸ ਆਈਆਂ।
ਭਾਈ ਤੁਸੀਂ ਤੁਸੀਂ ਕੀ ਦੇਖਦੇ ਹੋ ਦੋ ਖੂਬੀਆਂ ਐਜ਼ ਤੁਹਾਡੇ ਪਾਰਟਨਰ ਕਿਵੇਂ ਦੇਖਦੇ ਹੋ ਵੀ ਆਹ ਦੋ ਚੀਜ਼ਾਂ ਦੀ ਮੈਨੂੰ ਬਹੁਤ ਸਪੋਰਟ ਰਹੀ ਔਰ ਅੱਜ ਮੈਂ ਇੱਥੇ ਤੱਕ ਆਇਆ ਲੋਕਾਂ ਦੀ ਸੇਵਾ ਕਰ ਰਿਹਾ।
ਦੂਜੀ ਜਿਹੜੀ ਮੇਨ ਖੂਬੀ ਹੈ, ਦੇਖੋ ਮੇਰੇ ਬੱਚੇ ਬਾਪ ਤੋਂ ਬਗੈਰ ਬੜਾ ਔਖਾ ਹੁੰਦਾ ਹੈ, ਪਰ ਇਹ ਉਹਨਾਂ ਨੂੰ ਬਾਪ ਵਾਲਾ ਪਿਆਰ ਵੀ ਦੇ ਰਹੀ ਹੈ ਤਾਂ ਮਾਂ ਵਾਲਾ ਵੀ ਦੇ ਰਹੀ ਹੈ, ਤੇ ਕੰਮ ਵੀ ਕਰ ਰਹੀ ਹੈ, ਸਟਰਗਲ।
ਬਿਲਕੁਲ। ਹੂੰ ਹੂੰ ਉੱਥੇ ਕਿੰਨੇ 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 ਘੰਟੇ ਕੰਮ ਕਰਦੇ ਹੋ ਜੀ ਤੁਸੀਂ ਉੱਥੇ?
ਮੈਂ ਤਾਂ ਉੱਥੇ ਸੱਤੇ ਸੱਤੇ ਦਿਨ ਵੀ ਕੰਮ ਕੀਤਾ ਵਾ 8-8 ਘੰਟੇ 12-12 ਘੰਟੇ ਵੀ ਮੈਂ ਲਗਾ ਲੈਣੀ ਹੈ ਕੰਮ ਦੀ ਤਾਂ ਨਹੀਂ ਮੈਨੂੰ ਮੈਨੂੰ ਹੁੰਦਾ ਮਿਹਨਤ ਕਰਾਂ ਰਾਈਟ ਮਿਹਨਤ ਵਾਲੇ ਆ ਆਪਾਂ ਰਾਈਟ ਵੀ ਮਿਹਨਤ ਕਰੀਏ ਦੱਬ ਕੇ ਤੇ ਹਾਂ ਕੰਮ ਦਾ ਤਾਂ
ਅੱਛਾ ਹੂੰ ਔਰ ਇੱਥੇ ਲੋਕ ਕਹਿਣਗੇ ਐਮਐਲਏ ਦਾ ਟੱਬਰ ਤਾਂ ਐ ਨਜ਼ਾਰੇ ਲੈਂਦਾ ਉਹ ਕੋਈ ਕੰਮ ਨਹੀਂ ਡੱਕਾ ਨਹੀਂ ਤੋੜਦਾ।
ਨਹੀਂ ਉੱਥੇ ਸਾਰੇ ਕੰਮ ਆਪ ਨੂੰ
ਨਹੀਂ ਨਹੀਂ, ਠੀਕ ਹੈ ਜੀ, ਠੀਕ
ਹੈ
ਕਰਨੇ ਪੈਂਦੇ ਆ ਮਿਹਨਤ ਵੀ ਕਰਦੇ ਆ ਜਾਂ ਕੰਮ ਤਾਂ ਕਰਾਂਗੇ।
ਹੈ, ਠੀਕ ਹੈ ਭਾਜੀ। ਤਾਂ ਇੱਕ ਇਦਾਂ ਵੀ ਕਈ ਵਾਰੀ ਮੈਂ ਨੈਗੇਟਿਵ ਹੋ ਜਾਂਦਾ,
ਹੂੰ
ਪਰ ਇਹ ਹਮੇਸ਼ਾ ਪੋਜ਼ਿਟਿਵ ਰਹਿੰਦੀ ਹੈ, ਹੌਸਲਾ ਦੇ ਦਿੰਦੀ ਹੈ।
ਹੂੰ ਠੀਕ ਹੈ।
ਕਈ ਵਾਰੀ ਮੈਂ ਕਹਿ ਦਿੰਦਾ ਲੱਗਦਾ ਨਹੀਂ ਸਿਸਟਮ ਸੁਧਰੂ, ਨਹੀਂ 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 ਕਹਿੰਦੀ ਹੋਏਗਾ ਹੋਏਗਾ, ਹੌਲੀ ਹੌਲੀ ਹੋਏਗਾ।
ਹਾਂ
ਇਦਾਂ
ਠੀਕ ਹੈ
ਟਰਾਈ ਕਰਾਂਗੇ ਆਪਣੇ ਵੱਲੋਂ।
ਦੀ ਆ ਬਾਕੀ ਮੇਰੇ ਮੇਰੇ ਹੁੰਦਾ ਪਾਠ ਵੀ ਇਹ ਕਰ ਲੈਂਦੀ ਕਰ ਦਿੰਦੀ
ਕੀ ਬਾਤ ਹੈ ਬੜੀ ਚੰਗੀ ਗੱਲ ਹੈ ਪਰਮਾਤਮਾ ਦਾ ਨਾਮ ਲੈ ਕੇ ਅਰਦਾਸ ਇੱਕ ਦੂਜੇ ਲਈ ਕਰਦੇ ਹੋ, ਬੜੀ ਚੰਗੀ ਗੱਲ ਹੈ ਤਾਂ ਗਰਮੀ ਭਾਈ ਬੜੀ ਹੈ ਬੜਾ ਧੰਨਵਾਦ ਤੁਸੀਂ ਤੁਹਾਡਾ ਵੀ ਔਰ ਮੈਮ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੁਸੀਂ ਇੰਨੀ ਗਰਮੀ 'ਚ ਸਮਾਂ ਦਿੱਤਾ।
ਹਾਂ ਜਿਹੜੀ ਗੱਲ ਹੈ। ਵੱਡਾ ਸਾਥ ਹੈ। Thank you so much.
ਔਰ ਮੈਨੂੰ ਲੱਗਦਾ ਵੀ ਨਿੱਜੀ ਜ਼ਿੰਦਗੀ ਦੀਆਂ ਅੱਜ ਪਹਿਲੀ ਵਾਰੀ ਗੱਲਾਂ ਹੋਈਆਂ ਹੋਣਗੀਆਂ ਔਨ ਰਿਕਾਰਡ ਔਨ ਕੈਮਰਾ। ਤਾਂ ਅਹ, ਜਸਵੀਰ ਸਿੰਘ ਰਾਜਾ ਗਿੱਲ ਨੇ ਉੜਮੁੜ ਟਾਂਡਾ ਤੋਂ ਵਿਧਾਇਕ ਨੇ ਔਰ ਉਹਨਾਂ ਦੇ ਪਤਨੀ ਨਾਲ ਅਮਰੀਕਾ ਤੋਂ ਆਏ ਨੇ ਔਰ ਪਹਿਲੀ ਵਾਰ ਅੱਜ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਉਮੀਦ ਕਰਦੇ ਹਾਂ ਤੁਹਾਨੂੰ ਇਹ ਇੰਟਰਵਿਊ ਚੰਗਾ ਲੱਗਾ ਹੋਵੇਗਾ। ਫਿਲਹਾਲ ਤੁਸੀਂ ਲਗਾਤਾਰ ਬਣੇ ਰਹੋ ਔਨ Punjabi tv ਦੇ ਨਾਲ।